ਗੁਰੂ ਸਿਹੀਆ ਅਹੰਸ ਸਹਿ ਸੁਹਾਇ ਦਰਸ਼ਨ ਪਰਸਿਆ ਗੁਰੂ ਖੰਡ ਜਨਮ ਮਰਨ ਦੁੱਖ ਜਾਈ ਹੋਵੇ ਸਿਖੁ ਪ੍ਰਗਤਿ ਸਾਮਾਦੀ ਰੋੜਿਆ ਸਹੁ ਕੋਸ ਸਹੁ ਛੱਡੀਐ ਤੁਦ ਜਿਥੇ ਸਜੇ ਪਾਤਸ਼ਾਹ ਮਰ ਜਨਮ ਜਨਮ ਦੀ ਕੱਟੀਐ ਸੱਜਣਾ ਸੱਚਾ ਬਾਦਸ਼ਾਹ ਸਰ ਸ਼ਾਹਾਂ ਦਾ ਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨਾਂ ਗਾਵੇ ਸੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਜੀ ਕੱਟ ਸਦਾ ਦੁੱਖ ਹੈ ਮਨ ਮੁਖ ਧਿਆਨ ਨਾ ਲਾਗੈ ਦੁੱਖ ਵਿੱਚ ਕਾਰ ਕਮਾਵਣੀ ਦੁੱਖ ਵਰਤੇ ਦੁੱਖ ਆਗੈ ਅੰਦਰ ਕੱਟ ਸਦਾ ਦੁੱਖ ਹੈ ਮਨ ਮੁਖ ਧਿਆਨ ਦੁੱਖ ਵਿੱਚ ਕਾਰ ਕਮਾਵਣੀ ਦੁੱਖ ਵਰਤੇ ਦੁੱਖ ਆਗੇ ਕਰਮੀ ਸਤਗੁਰ ਭੇਟੀਐ ਤਾਂ ਸੱਚ ਨਾਮ ਦਿਵ ਲਾਗੇ ਨਾਨਕ ਸਹਜ ਸੁਖ ਹੋਈ ਅਧਰ ਭੰਤ ਭਾਗੇ ਭਗਤੀ ਜਾ ਗੁਰਮੁਖ ਸਦਾ ਹਰੰਗ ਹੈ ਹਰਿ ਕਾ ਨਾਮ ਮਣ ਭਾਇ ਗੁਰਮੁਖ ਵੇਖਣ ਬੋਲਣਾ ਨਾਮ ਜਪਤ ਸੁਖ ਪਾਇਆ ਨਾਨਕ ਗੁਰਮੁਖ ਗਿਆਨ ਪ੍ਰਗਾਸਿਆ ਤਿਮਰ ਯਾਨ ਅੰਧੇਰ ਚੁਕਾਇਆ ਮਹਲਾ 3 ਜਹ ਮਨ ਮੁਖ ਮੈਲੇ ਪਰਹੰਗਵਾਰ ਗੁਰਮੁਖ ਨਿਰਮਲ ਹਰ ਰੱਖਿਆ ਧਾਰ ਭੜਤ ਨਾਨਕ ਸੁਹਾ ਜਨ ਭਾਈ ਸਤ ਗੁਰ ਸੇਵੋਂ ਹਮੈਂ ਪਰ ਜਾਈ ਅੰਦਰ ਸੰਸਾਰ ਦੁਖ ਵਿਆਪੇ ਸੈ ਤੰਦਾਂ ਨਿਤ ਮਾਰ ਦੁਜਾ ਭੈ ਸੁਤੇ ਕਬ ਨਾ ਜਾਗੈ ਮਾਇਆ ਮੋਹ ਪਿਆਰ ਰਣਾ ਵਿਚਾਰ ਹੈ ਇਹੋ ਮਨ ਮੁਖ ਕਾ ਵਿਚਾਰ ਹਰ ਨਾਮ ਨਾ ਭਾਇਆ ਵਿਰਥਾ ਜਨਮ ਗਵਾਇਆ ਨਾਨਕ ਜਮ ਮਾਰ ਕਰੇ ਖਾਰ ਕੋੜੀ ਜਿਸਨੋਂ ਹਰ ਭਗਤ ਸੱਚ ਬਖਸ਼ੀ ਅਣ ਸੋ ਸੱਚਾ ਸੋ ਜਿਸ ਕੀ ਮਤਾਜੀ ਲੋਕ ਕੰਗਾ ਔਰਤ ਹਟਨਾ ਵਤਨ ਨਾ ਵੇ ਸਾਹੋ ਭਗਤ ਜਨਾ ਕੋ ਬਖਸ਼ੀਐ ਸੋ ਸੱਚਾ ਸਾਹੋ ਭਗਤ ਜਨਾ ਕੋ ਸੰਮੁਖ ਹੋਵੇ ਹਰ ਨਾਮ ਲੈ ਵੇ ਮੁਖ ਪਸ ਪਾਹ ਹਰ ਕੇ ਨਾਮ ਕੇ ਵਾਪਾਰੀ ਹਰ ਭਗਤ ਹੈ ਜਮ ਜਗ ਆਤੀ ਦਿਨਾਂ ਨੇੜ ਨਾ ਜਾਉ ਜਨ ਨਾਨਕ ਹਰ ਨਾਮ ਧਨ ਲਿਤੇਆ ਇਹ ਨਾਮ ਕੇ ਵਾ ਪਰੀ ਹਰ ਭਗਤ ਹੈ ਜਮ ਜਾਗਾ ਤੀਤ ਤਾ ਨੇੜ ਨਾ ਜਾਓ ਜਨ ਨਾਨਕ ਹਰ ਨਾਮ ਧਨ ਲੰਦਿਆ ਸਦਾ ਵੀ ਪਰਵਾਹ ਵਾਹਿਗੁਰੂ ਜੀ ਕਾ ਖਾਲਸਾ ਰਾਜ ਗੁੰਜੀ ਕੀ ਫਤਿਹ